ਸੇਵਾਦਾਰ ਨੇ, ਇਹ ਸਾਰੇ ਸ਼ਾਗਿਰਦ ਨੇ, ਚੇਲੇ ਨੇ ਆਪਣੇ। ਬਾਈ ਰੋਡਵੇਜ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸੰਗਤ ਨੂੰ ਇੱਥੇ ਬਾਈ ਹੁਣੇ ਬਣਾਈ ਜਾਂਦੇ ਚਾਹ, ਇਹਨਾਂ ਦੀ ਡਿਊਟੀ ਚਾਹ ਬਣਾਉਣ ਤੇ ਆ। ਧੁੰਦ ਵੀ ਬਹੁਤ ਆ ਤੇ ਠੰਡ ਵੀ ਬਹੁਤ ਆ। ਇਹ ਵੱਡੇ ਵੀਰ ਜੀ ਇਹ ਵੇਖੀ ਜਾਂਦੇ ਨੇ ਸੰਗਤਾਂ ਨੂੰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਤੁਹਾਨੂੰ ਪਤਾ ਬਈ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਅੱਜ ਜਿਹੜਾ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜਾ ਮਾਤਾ ਗੁਜਰ ਜੀ ਅਤੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਅੱਜ ਚਾਹ ਰਸਾਂ ਬ੍ਰੈਡਾਂ ਦਾ ਲੰਗਰ ਜਿਹੜਾ ਟੂਲ ਟੈਕਸ ਤੇ ਕੋਟ ਕੋਟ ਲਾਇਆ ਜਾਣਾ ਵਾ।
ਕਹਿੰਦੇ ਹੁੰਦੇ ਆ ਕੋਈ ਵੀ ਕੰਮ ਕਰਨਾ ਚਾਹੀਦਾ, ਪਹਿਲਾਂ ਗੁਰੂ ਸਾਹਿਬ ਕੋਲੇ ਹਾਜ਼ਰ ਹੋਣਾ ਜਾਂ ਉਹਨਾਂ ਨੂੰ ਧਿਆਉਣਾ ਬਹੁਤ ਜ਼ਰੂਰੀ ਹੁੰਦਾ। ਇਸ ਕਰਕੇ ਆਪਾਂ ਪਹਿਲਾਂ ਆਏ ਗੁਰਦੁਆਰਾ ਸਾਹਿਬ ਅਤੇ ਇੱਥੇ ਜਿਹੜਾ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਚੱਲਾਂਗੇ ਅਤੇ ਫਿਰ ਆਪਾਂ ਕਰਦੇ ਹਾਂ ਜਿਹੜਾ ਲੰਗਰ ਸ਼ੁਰੂ ਅੱਗੇ।
ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੇ ਜਿਹੜੀ ਲੰਗਰ ਦੀ ਲਾਉਣ ਦੀ ਤਿਆਰੀ ਸ਼ੁਰੂ ਕਰਤੀ ਆ। ਸਮਾਨ ਅਸੀਂ ਇਕੱਠਾ ਕਰਨ ਲੱਗ ਪਏ ਆ। ਆਹ ਹੈਗੀ ਸਵਰਨੇ ਫੌਜੀ ਦੀ ਜੀਪ, ਨਾਲ ਸਾਡੇ ਹੈਗਾ ਜੋਬਨ, ਨਾਲ ਬਾਈ ਗੁਰਪ੍ਰੀਤ ਸਿੰਘ, ਲੋਕ ਭਲਾਈ ਆਰਮੀ ਗਰੁੱਪ ਦੇ ਜਿਹੜੇ ਮੈਂਬਰ ਨੇ। ਇਹਨਾਂ ਦੇ ਵਿੱਚ ਰਸ ਤੇ ਆਹ ਹੈਗਾ, ਸਤਿ ਸ਼੍ਰੀ ਅਕਾਲ ਜੀ, ਇਹ ਮੁੰਡਾ ਹੈਗਾ ਅਬਦਲ ਤੇ ਹੈਗੀ ਸਵਰਨੇ ਫੌਜੀ ਦੀ ਸ਼ੌਪ। ਸਵਰਨਾ ਫੌਜੀ ਆਪ ਤਾਂ ਹੈ ਨਹੀਂਗਾ। ਆਹ ਬ੍ਰੈਡ ਆ। ਸੇਵਾਦਾਰ ਜਿਹੜੇ ਸਾਡੇ ਉਹ ਜਿਹੜਾ ਸਫਾਈ ਦਾ ਕੰਮ ਉਹਨਾਂ ਨੇ ਸ਼ੁਰੂ ਕਰਤਾ ਵਾ। ਤੇ ਆਹ ਜੀਪ ਸਾਡੀ, ਇਹਦੇ ਵਿੱਚ ਜਿਹੜਾ ਅਸੀਂ ਰਸ ਤੇ ਦੁੱਧ ਤੇ ਬ੍ਰੈਡ ਜਿਹੜੇ ਅਸੀਂ ਉਹ ਲੈ ਜਾਂਦੇ ਆ। ਅੱਜ ਧੁੰਦ ਵੀ ਬਹੁਤ ਆ ਤੇ ਠੰਡ ਵੀ ਬਹੁਤ ਆ। ਇਧਰਲੇ ਪਾਸੇ ਨਾਲ ਹੀ ਆ ਸੌ ਮੀਟਰ ਤੇ ਟੂਲ ਟੈਕਸ ਆ। ਆ ਜਿਹੜੇ ਬੋਰਡ ਲੱਗੇ, ਪਰ ਸਾਨੂੰ ਜਿਹੜਾ ਟੂਲ ਟੈਕਸ ਦਿਖਦਾ ਨਹੀਂਗਾ। ਪਰਲੇ ਪਾਸੇ ਗੱਡੀਆਂ ਖੜੀਆਂ ਹੀ ਦੀਂਦੀਆਂ। ਭੱਠੀਆਂ ਆ ਗਈਆਂ ਤੇ ਮੁੰਡੇ ਜਿਹੜੇ ਫੌਜੀ ਆ ਬਾਨੂੰ ਫਿਰਦੇ ਸਾਰੇ, ਟ੍ਰੇਨਿੰਗ ਵਾਲੇ ਮੁੰਡੇ ਸਾਰੇ, ਤੇ ਇਹ ਆਲੇ ਸੇਵਾ 'ਚ ਜੁਟ ਗਏ ਆ। ਲੈ ਬਈ, ਆਹ ਮੁੰਡਾ ਕਹਿੰਦਾ ਮੈਂ ਰਹਿ ਗਿਆ ਹੈ, ਸਾਡਾ ਸਵਾਰਨਾ ਫੌਜੀ। ਉਹ ਕਹਿੰਦਾ ਆਹ ਮੁੰਡੇ ਬਾਈ ਜੀ ਤਾਂ ਹੁਣ ਪਹੁੰਚੇ ਨੇ। ਦੇਗੇ ਦੂਗੇ ਬਾਈ ਉਹਨੇ ਮਾਂਜਣ ਲੱਗ ਪਏ ਆ। ਤੇ ਬਾਈ ਸਾਹਿਬ ਜੀ ਵੇਖਦੇ ਨੇ ਇਧਰ, ਵੱਡੇ ਵੀਰ ਜੀ ਇਹ ਵੇਖੀ ਜਾਂਦੇ ਨੇ ਸੰਗਤਾਂ ਨੂੰ।
ਸੰਗਤਾਂ ਖੜ੍ਹਨ ਲੱਗ ਪਈਆਂ ਅਤੇ ਚਾਹ ਪਾਣੀ ਦਾ ਜਿਹੜਾ ਲੰਗਰ ਸ਼ੁਰੂ ਹੋ ਚੁੱਕਿਆ ਵਾ ਅਤੇ ਜਿਹੜੀ ਸੰਗਤ ਰੁਕ ਕੇ ਚਾਹ ਪਾਣੀ ਦੀ ਜਿਹੜਾ ਛਕ ਕੇ ਬ੍ਰੈਡ ਰਸ ਜਿਹੜੇ ਛਕ ਕੇ ਜਿਹੜੇ ਤੁਰੇ ਜਾਂਦੇ ਸੰਗਤ। ਧੁੱਪ ਵੀ ਨਿਕਲ ਆਈ ਸੀਗੀ ਅਤੇ ਬਾਕੀ ਸਾਡੇ ਸੇਵਾਦਾਰ ਆ ਜਿਹੜੇ ਪੁਰਾਣੇ ਤੁਰੇ ਜਾਂਦੇ, ਨਵੇਂ ਤੁਰੇ ਆਉਂਦੇ ਆ। ਚੱਲ ਜੋ ਵੀ ਆ ਆਪਣਾ ਗੁਰੂ ਸਾਹਿਬ ਦਾ ਜਿਹੜਾ ਕੰਮ ਉਹ ਚੱਲੀ ਜਾਂਦਾ ਵਾ, ਨਾਲ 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 ਬਾਣੀ ਚੱਲੀ ਜਾਂਦੀ ਸਪੀਕਰ ਦੇ ਵਿੱਚ, ਨਾਲ ਨਾਲ ਮੁੰਡੇ ਜਿਹੜੇ ਸੇਵਾ ਕਰੀ ਜਾਂਦੇ ਆ।
ਇੱਥੇ ਬਾਈ ਹੁਣੇ ਬਣਾਈ ਜਾਂਦੇ ਚਾਹ, ਇਹਨਾਂ ਦੀ ਡਿਊਟੀ ਚਾਹ ਬਣਾਉਣ ਤੇ ਆ ਤੇ ਅੱਡ ਅੱਡ ਜ਼ਿੰਮੇਵਾਰੀਆਂ ਤੇ ਆ। ਅਮਨਪ੍ਰੀਤ ਸਾਡਾ, ਇਹ ਇਹਨੇ ਬ੍ਰੈਡ ਖੋਲਣੇ ਆ। ਇਹ ਸਤਿ ਸ੍ਰੀ ਅਕਾਲ। ਇਹ ਮੁੰਡਾ ਚਾਹ ਫੜਾਉਂਦਾ ਬਾਈ ਸਾਰਿਆਂ ਨੂੰ। ਉਹ ਵੀ ਬ੍ਰੈਡ ਜਿਹੜਾ ਵਰਤਾ ਕੇ ਆਇਆ ਵਾ। ਰੋਡਵੇਜ਼ ਦੀ ਬੱਸ ਰੁਕ ਗਈ ਤੇ ਆਪਾਂ ਹੁਣ ਆਪਾਂ ਇਹਨਾਂ ਨੂੰ ਚਾਹ ਪਾਣੀ ਇਹਨਾਂ ਨੂੰ ਇੱਥੇ ਛਕਾਵਾਂਗੇ।
ਬਾ ਰਾਜੂ, ਤੂੰ ਇਹੀ ਕੁਛ ਕਰਨਾ, ਠੀਕ ਹੈ? ਅੱਜ ਤੂੰ ਬਸ ਅੱਜ ਵੀਡੀਓ ਹੀ ਬਣਾਉਣੀ।
ਆ ਬਾਈ ਰੋਡਵੇਜ਼ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸੰਗਤ ਨੂੰ ਚਾਹ ਦਾ ਜਿਹੜਾ ਲੰਗਰ ਛਕਾਉਣ ਵਾਸਤੇ ਗੱਡੀ ਜਿਹੜੀ ਰੋਕੀ ਆ। ਨਹੀਂ ਤਾਂ ਵੈਸੇ ਬੱਸਾਂ ਬੁੱਸਾਂ ਵਾਲੇ ਅੱਜ ਕੱਲ੍ਹ ਟਾਈਮ ਹੀ ਹੈ ਨਹੀਂਗਾ ਇਹਨਾਂ ਕੋਲੇ, ਘੱਟ ਹੀ ਰੋਕਦੇ ਆ। ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ। ਆ ਸਾਡੇ ਸੇਵਾਦਾਰ ਆ ਸਾਡਾ ਸੰਜੂ ਬਾਈ ਜੀ, ਇਹ ਸੇਵਾ ਕਰਨ ਲੱਗ ਗਏ ਆ ਹੁਣ, ਕਿਉਂਕਿ ਹੁਣ ਅਸੀਂ ਸਾਡੀ ਸਾਰੀ ਜ਼ਿੰਮੇਵਾਰੀ ਆ ਬੱਚਿਆਂ ਦੀ।
ਕੈਮਰਾ ਦੇਖ ਕੇ ਹੀ ਚੱਕਦੇ ਆ ਇਹ, ਕੈਮਰਾ ਦੇਖ ਕੇ ਹੀ ਚੱਕਦੇ ਆ ਇਹ।
ਹੁਣ ਅਸੀਂ ਇੱਕ ਮਤਲਬ ਕੀ ਕਹਿੰਦੇ ਹੁੰਦੇ ਆਪਣਾ ਆਹ
ਬਈ ਅਸੀਂ ਬਈ ਝੂਠਿਆ ਕੰਮ ਕਰਦੇ ਨਹੀਂ, ਅਸੀਂ ਸੱਚਾ ਕੰਮ ਕਰਦੇ ਆ।
ਹੁਣ ਅਸੀਂ ਇੱਥੇ ਮੰਨ ਲਾ ਜਿੰਨੀ ਵੀ ਡਿੱਗੇ ਆ ਸਾਡੇ ਆਹ ਗਲਾਸ ਗਲੂਸ, ਇਹ ਵੀ ਹੁਣ ਸਾਡੇ ਸੁਖਦੀਪ ਹੋਣੀ ਚੱਕੀ ਜਾਂਦੇ ਬਾਈ। ਸਫਾਈ ਅਸੀਂ ਸਾਰੀ ਕਰਕੇ ਜਾਣੀ ਹੈ ਬਾਈ। ਸਾਡੇ ਸਾਰੇ ਸੇਵਾਦਾਰ ਨੇ, ਇਹ ਸਾਰੇ ਸ਼ਾਗਿਰਦ ਨੇ, ਚੇਲੇ ਨੇ ਆਪਣੇ।
ਆ ਚੇਲੇ ਚੂਲੇ ਕੰਮ ਕਰਨ ਦੇ, ਆਪਾਂ ਕਿਹਾ ਕੀ ਆਪਾਂ ਉਸਤਾਦ ਕੀ ਕੰਮ ਕਰਨਗੇ।
ਲਓ ਚਾਹ ਪਿਆਓ ਬਈ, ਚਾਹ। ਇੱਕ ਗੱਡੀ ਹੋਰ ਹੋ ਗਈ ਆ। ਇਹਨਾਂ ਨੇ ਬਹੁਤ ਜ਼ਿੰਮੇਵਾਰੀ ਨਿਭਾਈ ਮੁੰਡਿਆਂ ਨੇ ਇਹਨਾਂ ਨੇ। ਇਹ ਤੜਕੇ ਦੇ ਇੱਥੇ ਹੀ ਆ, ਇਹ ਬਿਨਾਂ ਚਾਹ ਤੋਂ ਇੱਥੇ ਤੜਕੇ ਦੇ ਜਿਹੜੇ ਆਪਦਾ ਉਹ। ਸਤਿ ਸ੍ਰੀ ਅਕਾਲ ਬਾਈ ਜੀ। ਆ ਸਾਡਾ ਮੁੰਡਾ ਸੰਜੂ, ਇਹਨੇ ਸੇਵਾ ਅੱਜ ਖੱਟ ਲਈ ਆ। ਚਾਰ Sahibzadde ਇਹਨਾਂ ਤੇ ਜਿਹੜਾ ਬਹੁਤ ਵਧੀਆ ਸੇਵਾ ਕੀਤੀ ਹੈ। ਦਿਲੋਂ ਕਹਿ ਰਿਹਾ, ਕੋਈ ਆਪਾਂ ਕਿਹੜਾ ਬਣ ਉਹ ਹੱਸੀ ਜਾਂਦਾ। ਚੰਗੀ ਸੇਵਾ ਕੀਤੀ ਮੁੰਡੇ ਨੇ। ਨਹੀਂ, ਚਾਰ ਸਾਹਿਬਜ਼ਾਦਿਆਂ ਨੇ ਖੁਸ਼ੀ ਪ੍ਰਾਪਤ ਮੈਂ ਐਵੇਂ ਕਿਹਾ ਮਿਲੂਗੀ ਹਨਾ ਬੱਚਾ, ਉਹਨੇ ਦਿਲੋਂ ਸੇਵਾ ਕੀਤੀ ਜਿਹੜੀ ਵੀ ਕੀਤੀ ਆ।
ਬੀਬੀਆਂ, ਮਾਈਆਂ, ਬੱਚੇ ਜਿਹੜੇ ਪਿੰਡ ਦੇ ਆ ਤੇ ਜਾਂ ਸੰਗਤ ਜਿਹੜੇ ਹੋਰ ਵੀ ਗੱਡੀਆਂ ਜਿਹੜੀਆਂ ਸੜਕ 'ਤੇ ਜਾਂਦੀਆਂ ਰੁਕ ਕੇ, ਜਿਨ੍ਹਾਂ ਨੇ ਸਾਰਿਆਂ ਨੇ ਜਿਹੜਾ ਚਾਹ ਪਾਣੀ ਦਾ ਲੰਗਰ ਇੱਥੋਂ ਛਕ ਕੇ ਸਾਰੇ ਗਏ ਆ, ਸਾਰਿਆਂ ਨੇ ਜਿਹੜਾ ਸਹਿਯੋਗ ਦਿੱਤਾ।
ਅੱਜ ਤੁਹਾਨੂੰ ਪਤਾ ਬਈ ਆਪਣੇ ਜਿਹੜਾ ਲੰਗਰ ਲਾਇਆ ਸੀ ਟੂਲ ਟੈਕਸ ਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮਾਤਾ ਗੁਜਰੀ ਜੀ ਗੁਜਰ ਜੀ ਦੇ ਤੇ ਸਬੰਧ ਵਿੱਚ, ਸੋ ਇਹਨਾਂ ਸਾਰੇ ਵੀਰਾਂ ਨੇ ਜਿਹੜਾ ਅੱਜ ਬਹੁਤ ਰਲ ਮਿਲ ਕੇ ਸਹਿਯੋਗ ਕੀਤਾ, ਬਹੁਤ ਤਨੋਂ ਮਨੋਂ ਜਿਹੜੀ ਸੇਵਾ ਕੀਤੀ ਆ। ਤੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਮਾਤਾ ਗੁਜਰੀ ਜੀ ਔਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ।
ਜੋ ਸਮੂਹ ਨਗਰ ਪਿੰਡ ਕੋਟ ਕਰੋੜ ਕਲਾਂ ਤੇ ਲੋਕ ਭਲਾਈ ਆਰਮੀ ਗਰੁੱਪ ਵੱਲੋਂ, ਐਨ ਆਰ ਆਈ ਭਰਾਵਾਂ ਵੱਲੋਂ ਹਰ ਸਾਲ ਇੱਕ ਦਿਨ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਚਾਹ ਦਾ ਲੰਗਰ ਲਾਇਆ ਜਾਂਦਾ, ਤਾਂ ਜੋ ਜਿਹੜੀਆਂ ਸੰਗਤਾਂ Sarhind ਨੂੰ ਚਾਲੇ ਪਾਉਂਦੀਆਂ ਜਾਂ ਹੋਰ ਵੀ ਜਿਹੜੇ ਆਉਣ ਜਾਣ ਵਾਲੇ, ਉਹ ਠੰਡ ਦੇ ਦਿਨਾਂ ਦੇ ਵਿੱਚ ਇੱਥੋਂ ਰੁਕ ਕੇ ਇਸ ਪੜਾਅ ਤੇ ਚਾਹ ਛਕਣ ਤੇ ਸੰਗਤਾਂ ਦੇ ਇਸ ਨਗਰ ਦੇ ਵਿੱਚ ਚਰਨ ਪੈਣ ਤੇ ਸਾਡੇ ਨਗਰ ਦੇ ਉੱਤੇ ਸੁੱਖ ਸ਼ਾਂਤੀ ਰਵੇ, ਚੜ੍ਹਦੀਆਂ ਕਲਾ ਰਹਿਣ ਹਮੇਸ਼ਾ, ਸਾਰੇ ਪਰਿਵਾਰਾਂ ਦੇ ਵਿੱਚ, ਸਾਰੇ ਪਿੰਡ ਦੇ ਉੱਤੇ ਚੜ੍ਹਦੀ ਕਲਾ ਰਵੇ। ਤੇ ਮੈਂ ਧੰਨਵਾਦ ਕਰਨਾ ਚਾਹਣਾ ਇਹ ਸਾਰੇ ਸੇਵਾਦਾਰਾਂ ਦਾ ਜਿਹੜੇ ਸਵੇਰੇ ਸੱਤ ਵਜੇ ਆ ਗਏ ਸੀ ਤੇ ਹੁਣ ਤੱਕ ਜਿਨ੍ਹਾਂ ਨੇ ਅਣਥੱਕ ਇੱਥੇ ਸੇਵਾ ਕੀਤੀ। ਵਾਹਿਗੁਰੂ ਜੀ ਇਹਨਾਂ ਦੀ ਸੇਵਾ ਥਾਂ ਪਾਉਣ। ਤੇ ਜਿਹੜੇ ਬਾਹਰ ਬੈਠੇ ਚਿੰਤਤ Harjinder Singh Khosa, Lakhvir Singh Lakha U S A, ਹੋਰ ਵੀ ਜਿੰਨੇ N R I Veer, N R I ਪਰਿਵਾਰ ਜਿਹੜੇ ਸਾਨੂੰ ਸਹਿਯੋਗ ਕਰਦੇ ਹਨ, ਅਰਦਾਸ ਕਰਦੇ ਹਾਂ ਤੁਸੀਂ ਵੀ ਸਾਰੇ ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਵਿੱਚ ਰਹੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਹੁਣ ਸਮਾਪਤੀ ਆ ਲੰਗਰ ਦੀ, ਤੇ ਇੱਕ ਗੱਜਵਾਂ ਜਕਾਰਾ ਤੇ ਉਸ ਤੋਂ ਬਾਅਦ ਜਿਹੜੀ ਸਮਾਪਤੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।